ਮੇਰੇ ਕੋਲੇ ਹੁਣੀ ਫੋਨ ਆ ਕੇ ਹਟਿਆ ਮੰਤਰੀ ਦੀ ਕੋਠੀ ਚੋਂ ਕਿ ਸਿਰਫ ਦਸ ਮਿੰਟ ਹੋਰ ਰੁਕ ਜਾਓ ਤੁਹਾਡਾ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਵਿੱਤ ਮੰਤਰੀ, ਵਿੱਤ ਮੰਤਰੀ, ਪੰਜਾਬ ਸਰਕਾਰ, ਪੰਜਾਬ ਸਰਕਾਰ, ਵਿੱਤ ਮੰਤਰੀ, ਤਕਨੀਕੀ ਸਿੱਖਿਆ ਮੰਤਰੀ, ਮੁੱਖ ਮੰਤਰੀ, ਮੁੱਖ ਮੰਤਰੀ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਜਿਹੜਾ ਲੋਕ ਲਹਿਰ ਆ, ਇੱਥੇ ਮੈਂ ਸਾਥੀਓ, ਮੇਰੇ ਸੋਚਣ ਦਾ ਭਾਵ ਹੈ ਕਿ ਜੇ ਲੋਕ ਲਹਿਰ ਖੜ ਕਰੇ ਤਾਂ ਫਿਰ ਉਹਦੇ ਅੱਗੇ ਕੋਈ ਸਰਕਾਰ ਨਹੀਂ ਖੜਦੀ, ਨਾ ਕੋਈ ਸੁਪਰੀਮ ਕੋਰਟ।
ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ, ਇਹ ਕਹਿੰਦੇ ਸੀਗੇ ਕਿ ਪੰਜਾਬ ਦੇ ਵਿੱਚ ਗੋਰੇ ਬਾਹਰੋਂ ਕੰਮ ਕਰਨ ਆਉਣਗੇ ਕਿ ਮੈਂ ਇੰਨੀ ਤਰੱਕੀ ਕਰ ਦੇਣੀ ਹੈ। ਮਾਨਯੋਗ ਮੁੱਖ ਮੰਤਰੀ ਜੀ, ਮੈਂ ਖੁਦ ਐਨ ਆਰ ਆਈ ਹਾਂ, ਬਾਹਰੋਂ ਆਇਓ ਹਾਂ। ਮੈਂ ਮੈਂ ਆਈਟੀਆਈ ਕੀਤੀ, ਅਪ੍ਰੈਂਟਿਸ ਜਦੋਂ ਕੀਤੀ, ਪੰਜਾਬ ਦਾ ਇਕਾਨਵੇਂ ਬਾਨਵੇਂ ਦਾ ਟੌਪਰ ਆ ਅਪ੍ਰੈਂਟਿਸ 'ਚ। ਨਾਰਥ ਜ਼ੋਨ ਕੰਪੀਟੀਸ਼ਨ ਟੈਸਟ ਲੜਿਆ, ਯੂਏਈ ਦੇ ਵਿੱਚ ਬੁਰਜ ਖਲੀਫਾ ਦਾ ਕੰਮ ਕਰਕੇ ਆਏ ਹਾਂ ਅਸੀਂ। ਲੇਕਿਨ ਮੈਂ ਤਾਂ ਇੱਥੇ ਰੁਲ ਰਿਹਾ ਐਨ ਆਰ ਆਈ ਆ ਕੇ। ਤੁਸੀਂ ਕਹਿੰਦੇ ਅੰਗਰੇਜ਼ ਅੰਗਰੇਜ਼ ਕਿੱਦਾਂ ਜੋ ਤੁਹਾਡਾ ਆਪਣਾ ਬੰਦਾ ਰੁਲ ਰਿਹਾ। ਹੁਣ ਪੰਜਾਬ ਹਿਮਾਚਲ 'ਚ ਜਾਓ, ਚੌਂਤੀ ਹਜ਼ਾਰ ਤੋਂ ਉੱਤੇ ਮਿਲ ਰਹੀ ਆ ਤਨਖਾਹ, ਚੌਂਤੀ ਹਜ਼ਾਰ ਚਾਰ ਸੌ। ਹਰਿਆਣੇ 'ਚ ਇਕਾਹਠ ਹਜ਼ਾਰ ਮਿਲ ਰਹੀ ਆ, ਦਿੱਲੀ ਦੇ ਵਿੱਚ। ਪੰਜਾਬ ਨਾਲ ਕਿਉਂ ਧੱਕਾ ਕੀਤਾ ਜਾ ਰਿਹਾ? ਮੈਂ ਇਹ ਚਾਹਣਾ ਕਿ ਇਹ ਜਿਹੜਾ ਤੁਸੀਂ ਕਹਿੰਦੇ ਅੰਗਰੇਜ਼ ਬਾਹਰੋਂ ਕਮਾਣ ਆਊਗੇ, ਤੁਹਾਡਾ ਐਨ ਆਰ ਆਈ ਸਾਹਮਣੇ ਆ, ਤੁਹਾਡੇ ਬਾਹਰੋਂ ਆਇਆ, ਤੁਹਾਡੀ ਇਹ ਫੇਕ ਆ ਗੱਲ। ਮੈਂ ਖੁਦ ਰੋਲ ਰਿਹਾ, ਮੈਂ ਪਛਤਾ ਰਿਹਾ ਆ ਕਿ ਮੈਂ ਕਿਉਂ ਇੰਡੀਆ ਆਏ, ਤੁਹਾਡੇ ਝਾਂਸੇ 'ਚ ਆ ਗਿਆ ਮੈਂ ਇੱਥੇ। ਮੈਂ ਬਾਹਰੋਂ ਆਇਆ ਹਾਂ, ਇਹ ਤੁਹਾਡਾ ਕੋਈ ਅੰਗਰੇਜ਼ ਕਮਾਣ ਨਹੀਂ ਹੈ। ਮੈਂ ਤੁਹਾਡੇ ਤੱਕ ਸੰਦੇਸ਼ ਇਸ ਤਾਈਂ ਪਹੁੰਚਾਉਣਾ ਚਾਹਨਾ, ਐਵੇਂ ਗੱਪਾਂ ਨਾ ਮਾਰੋ। ਤੇ ਬਾਕੀ ਤੁਸੀਂ ਖੁਦ ਹਿਮਾਚਲ ਗੌਰਮੈਂਟ ਨੂੰ ਪੁੱਛੋ ਤੁਸੀਂ ਕੀ ਸੈਲਰੀ ਦੇ ਰਹੇ ਇਹਨਾਂ ਨੂੰ, ਹਰਿਆਣਾ ਗੌਰਮੈਂਟ ਨੂੰ ਪੁੱਛੋ, ਦਿੱਲੀ ਤਾਂ ਤੁਹਾਡੇ ਆਪ ਕੇਜਰੀਵਾਲ ਸਾਹਿਬ ਉਹਨਾਂ ਨੂੰ ਪਤਾ ਹੀ ਆ, ਤੇ ਉਹਨਾਂ ਨੂੰ ਪੁੱਛੋ ਕਿ ਕੀ ਦੇ ਰਹੇ ਆ ਤੇ ਸਾਡੇ ਪੰਜਾਬੀਆਂ ਨਾਲ ਕਿਉਂ ਧੱਕਾ ਕੀਤਾ ਜਾ ਰਿਹਾ। ਤੁਸੀਂ ਕਹਿੰਦੇ ਕਿਸਾਨਾਂ ਦੇ ਹੱਕ, ਸਾਰੇ ਕਿਸਾਨੀ ਨਾਲ ਸੰਬੰਧਿਤ ਆ। ਜੇ ਕਹਿੰਦੇ ਕਿਸਾਨ ਦਾ ਇੱਕ ਪੁੱਤ ਕਮਾਉਣ ਲੱਗ ਜਾਵੇ ਨਾ ਸਰਕਾਰੀ, ਕਿਸਾਨ ਦੇ ਦਿਨ ਸੁਧਰ ਜਾਂਦੇ ਆ। ਜੇ ਤੁਸੀਂ ਕਿਸਾਨਾਂ ਦੇ ਆ, ਸਾਰੇ ਕਿਸਾਨ ਹੀ ਆ, ਕੋਈ ਨਹੀਂ ਹੈਗਾ। ਇਹਨੇ ਇਸ ਕਰਕੇ ਕਿਰਪਾ ਕਰਕੇ ਸਾਡੇ ਵੱਲ ਧਿਆਨ ਦਿਓ ਮੁੱਖ ਮੰਤਰੀ ਜੀ। ਐਨ ਆਰ ਆਈ, ਮੈਂ ਇਹ ਨਾ ਹੋਵੇ ਕਿ ਮੈਂ ਆਪਣੇ ਬੱਚਿਆਂ ਨੂੰ ਇਹ ਪ੍ਰੇਰਾਂ ਕਿ ਇਸ ਦੇਸ਼ 'ਚ ਨਾ ਆਇਓ, ਮੈਂ ਆ ਕੇ ਪਛਤਾਣਾ ਆ। ਠੀਕ ਹੈ ਮੁੱਖ ਮੰਤਰੀ ਜੀ, ਧਿਆਨ ਦਿਓ, ਐਨ ਆਰ ਆਈ ਹੋਈਆਂ। ਪੰਜਾਬ ਵਿੱਚ ਇਕੱਲਾ ਹੀ ਐਨ ਆਰ ਆਈ ਆ ਜਿਹੜਾ ਪਛਤਾ ਰਿਹਾ ਆ ਕੇ ਗੌਰ ਨੌਕਰੀ ਕਰਕੇ, ਪੰਦਰਾਂ ਹਜ਼ਾਰ ਤੇ ਪੰਜ ਸੌ ਦਿਹਾੜੀ, ਮਜ਼ਦੂਰ ਤੋਂ ਵੀ ਘੱਟ। ਧੰਨਵਾਦ ਜੀ।
ਜਿੱਤ ਵੱਲ ਨੂੰ ਜਾ ਰਹੇ ਆ, ਜਿਹੜਾ ਹੌਸਲਾ ਸਾਰਿਆਂ ਦਾ ਤੁਸੀਂ ਏਕਤਾ ਬਣਾਈ ਰੱਖੀ ਹੁਣ ਤੱਕ। ਸਿਰਫ ਪ੍ਰਸ਼ਾਸਨ ਆਪਾਂ ਤੋਂ ਵਾਰ-ਵਾਰ ਸਮਾਂ ਨਾ ਦੇ ਰਿਹਾ, ਅੱਧਾ ਘੰਟਾ ਜ਼ਿਆਦਾ ਦਿੱਤਾ। ਇੱਕ ਵਜੇ ਦਾ ਪ੍ਰੋਗਰਾਮ ਸੀ, ਉਹਨਾਂ ਦੀ ਰਿਕੁਐਸਟ ਤੇ ਆਪਾਂ ਨੂੰ ਅੱਧਾ ਘੰਟਾ ਦਿੱਤਾ ਜਾਣਾ। ਤੇ ਰੀਸੈਂਟਲੀ ਹੁਣ ਆਪਾਂ ਨੂੰ ਜਿਹੜਾ ਗੱਲ ਚੱਲ ਰਹੀ ਆ ਤੇ ਹੁਣ ਪ੍ਰੈਸ ਕਵਰੇਜ ਕਰਾ ਰਿਹਾ, ਆਪਣੀ ਬੇਨਤੀ ਹੈ। ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡੀਆਂ ਮੰਗਾਂ, ਸਾਡੀਆਂ ਮੰਗਾਂ, ਸਾਡੀਆਂ ਮੰਗਾਂ।
ਸਰ, ਸਾਡੇ ਧਰਨੇ ਦਾ ਮੇਨ ਮੋਟਿਵ ਇਹ ਆ ਕਿ ਅਸੀਂ ਪੰਦਰਾਂ ਪੰਦਰਾਂ ਸਾਲਾਂ ਤੋਂ ਪੰਦਰਾਂ ਹਜ਼ਾਰ ਸੈਲਰੀ ਤੇ ਕੰਮ ਕਰ ਰਹੇ ਹਾਂ। ਇਹ ਸੈਲਰੀਆਂ ਬਹੁਤ ਘੱਟ ਨੇ ਤੇ ਅਸੀਂ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਸਾਨੂੰ ਪੱਕੇ ਕੀਤਾ ਜਾਵੇ, ਸਰ ਪੰਜਾਬ ਸਰਕਾਰ ਅੰਦਰ ਮਰਜ ਕੀਤਾ ਜਾਵੇ ਤੇ ਸਾਡੀਆਂ ਜਿਹੜੀਆਂ ਬੇਸਿਕ ਸੈਲਰੀਆਂ ਕੀਤੀਆਂ ਜਾਣ। ਅਗਰ ਉਹ ਸਰਕਾਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੀ ਤੇ ਫਿਰ ਸਾਨੂੰ ਆਪਦੇ ਹੱਕਾਂ ਵਾਸਤੇ ਲੜਨਾ ਆਉਂਦਾ। ਸਾਡੇ ਨਾਲ ਹੋਰ ਵੀ ਬਹੁਤ ਸਹਿਯੋਗੀ ਜਥੇਬੰਦੀਆਂ ਨੇ ਜਿਹੜੀਆਂ ਇਸ ਮੰਚ ਤੇ ਨਹੀਂ ਆਈਆਂ। ਅਗਰ ਜੇ ਉਹਨਾਂ ਨੇ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਅਸੀਂ ਪੂਰੀ ਤਰ੍ਹਾਂ ਆਪਦੀ ਲੜਾਈ ਵਾਸਤੇ ਹਰ ਮਤਲਬ ਕਦਮ ਅੱਗੇ ਚੁੱਕਣ ਨੂੰ ਤਿਆਰ।
ਉਹਦੇ ਮੁਲਾਜ਼ਮ ਅਸੀਂ ਕੰਟਰੈਕਟ ਤੇ ਜੌਬ ਕਰ ਰਹੇ ਹਾਂ ਜੀ। ਮੁਲਾਜ਼ਮਾਂ ਦੇ ਵਿੱਚ ਸਰ ਅਸੀਂ ਗਰੁੱਪ ਬੀ ਕਰਾਫਟ ਇੰਸਟ੍ਰਕਟਰ ਹਾਂ ਜੀ। ਸਾਡੀ ਸੈਲਰੀ ਸਾਨੂੰ ਲੱਗਿਆ ਨੂੰ ਜੀ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਹੋ ਗਏ, ਸਾਡੀ ਸੈਲਰੀ ਹਲੇ ਵੀ ਪੰਦਰਾਂ ਹਜ਼ਾਰ ਆ ਜੀ ਟੋਟਲ। ਅਸੀਂ ਸਾਰੇ ਸਰਕਾਰ ਦੇ ਵਿੱਚ ਸੋਚਿਆ ਸੀ ਵੀ ਨਵਾਂ ਇੱਕ ਬਦਲਾਅ ਆਊਗਾ ਜੀ। ਸਾਡੇ ਬੰਦਿਆਂ ਨੇ ਵੀ ਮਿਹਨਤ ਕਰੀ ਜੀ ਉਦੋਂ ਵੀ ਚਲੋ ਬਦਲਾਅ ਲੈ ਕੇ ਆਈਏ, ਹੋ ਸਕਦਾ ਕੋਈ ਬਦਲਾਅ ਦੇ ਵਿੱਚ ਚੇਂਜ ਆ ਜਾਵੇ। ਬਟ ਜੋ ਅੱਜ ਸਾਨੂੰ ਫੀਲ ਹੋ ਰਿਹਾ ਜੀ, ਤਿੰਨ ਸਾਲ ਲੰਘੇ, ਗੁੰਗੀ ਬੋਲੀ ਸਰਕਾਰ ਹੈ ਜੀ ਇਹ। ਇਹਨਾਂ ਨੇ ਸਾਡੀ ਬਿਲਕੁਲ ਨਹੀਂ ਗੱਲ ਸੁਣੀ। ਅਸੀਂ ਸੱਤਰ ਗੇੜੇ ਮੁੱਖ ਮੰਤਰੀ ਦੀ ਕੋਠੀ ਮਾਰ ਚੁੱਕੇ ਹਾਂ ਜੀ। ਸਾਨੂੰ ਇੱਕ ਵਾਰੀ ਵੀ, ਜਿਹੜੇ ਆਮ ਆਦਮੀ ਪਾਰਟੀ ਕਹਿੰਦੇ ਸੀ ਨਾ ਵੀ ਮੈਂ ਆਮ ਲੋਕਾਂ ਦਾ ਮੁੱਖ ਮੰਤਰੀ ਹਾਂ ਜੀ, ਆਮ ਲੋਕਾਂ ਦਾ ਮਸੀਹਾ, ਤੇ ਸਾਨੂੰ ਇੱਕ ਵਾਰੀ ਵੀ ਸਮਾਂ ਨਹੀਂ ਦਿੱਤਾ ਜੀ ਮਿਲਣ ਲਈ ਮੁੱਖ ਮੰਤਰੀ।
ਕੀ ਮੁੱਖ ਮੰਤਰੀ ਨੇ ਤੁਹਾਨੂੰ ਵਿਸ਼ਵਾਸ ਦਿੱਤਾ ਸੀ ਇਸ ਤੁਹਾਡੇ ਮੁੱਦੇ ਤੋਂ ਲੈ ਕੇ?
ਬਿਲਕੁਲ ਸਰ, ਮੁੱਖ ਮੰਤਰੀ ਨੇ ਜਦੋਂ ਵੋਟਾਂ ਮੰਗਣੀਆਂ ਸੀ ਜੀ, ਉਦੋਂ ਮੁੱਖ ਮੰਤਰੀ ਸਾਹਿਬ ਇਹ ਕਹਿ ਰਹੇ ਸੀ ਵੀ ਮੈਂ ਕੱਚਾ ਸ਼ਬਦ ਪੰਜਾਬ 'ਚ ਰਹਿਣ ਨਹੀਂ ਦੇਣਾ। ਪਰ ਸਾਨੂੰ ਨਹੀਂ ਪਤਾ ਸੀ ਵੀ ਉਹਨਾਂ ਦੀ ਸੋਚ ਕੀ ਆ। ਉਹਨਾਂ ਦੀ ਸੋਚ ਕੀ ਸੀ ਵੀ ਮੈਂ ਕੱਚੇ ਮੁਲਾਜ਼ਮ ਨੌਕਰੀ ਤੋਂ ਹੀ ਕੱਢ ਕੇ ਪਰਾਂ ਮਾਰਨੇ ਨੇ। ਉਹਨਾਂ ਦੀ ਸੋਚ ਇਹ ਸੀ। ਲੇਕਿਨ ਅਸੀਂ ਸਾਡੇ ਤਕਨੀਕੀ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ ਜੀ, ਅਸੀਂ ਉਹਨਾਂ ਨੂੰ ਕਈ ਵਾਰੀ ਮਿਲ ਲਏ ਜੀ। ਸਾਡੇ ਵਿੱਤ ਮੰਤਰੀ ਨੇ ਹਰਪਾਲ ਚੀਮਾ ਜੀ, ਉਹਨਾਂ ਨੂੰ ਕਈ ਵਾਰੀ ਸਾਡੀਆਂ ਆਫੀਸ਼ੀਅਲੀ ਮੀਟਿੰਗ ਆ ਗਈਆਂ। ਜਦੋਂ ਸਾਡੀ ਕਿਸੇ ਨੇ ਬਾਂਹ ਨਾ ਫੜੀ ਜੀ, ਅਸੀਂ ਅੱਜ ਜੋ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਅਮਨ ਅਰੋੜਾ ਜੀ, ਉਹਨਾਂ ਦੀ ਕੋਠੀ ਦਾ ਘਿਰਾਓ ਕਰ ਰਹੇ ਹਾਂ ਜੀ ਅੱਜ। ਜੇਕਰ ਇਹ ਵੀ ਸਾਡੀ ਗੱਲ ਨਹੀਂ ਸੁਣਨਗੇ ਤਾਂ ਫਿਰ ਅਗਲਾ ਧਰਨਾ ਸਾਡਾ ਮਾਨਯੋਗ ਮੁੱਖ ਮੰਤਰੀ ਦੇ ਹਲਕੇ ਸੰਗਰੂਰ ਵਿੱਚ ਲੱਗੂਗਾ। ਜੇ ਲੋੜ ਪਈ ਤਾਂ ਅਸੀਂ ਦਿੱਲੀ ਕੇਜਰੀ ਕੇਜਰੀਵਾਲ ਦੀ ਕੋਠੀ ਤੱਕ ਵੀ ਜਾਵਾਂਗੇ ਜੀ, ਕਿਉਂਕਿ ਸਰ ਸਾਡੇ ਕੋਲੇ ਹੁਣ ਖੋਣ ਨੂੰ ਕੁਝ ਨਹੀਂ ਬਚਿਆ। ਅਸੀਂ ਬਹੁਤ ਕੁਝ ਗਵਾ ਲਿਆ। ਪੰਦਰਾਂ ਪੰਦਰਾਂ ਸਾਲ ਸਾਡੇ ਬੰਦੇ ਓਵਰੇਜ ਹੋ ਚੁੱਕੇ ਨੇ। ਆ ਲੇਡੀ ਸਟਾਫ ਖੜਾ ਜੀ, ਜਦੋਂ ਕਿਸੇ ਲੜਕੀ ਦੇ ਕੋਈ ਬੱਚਾ ਹੋਣ ਆਉਂਦਾ ਜੀ, ਇਹਨਾਂ ਨੂੰ ਪ੍ਰਸੂਤਾ ਛੁੱਟੀ ਵੀ ਨਹੀਂ ਮਿਲਦੀ। ਇਹ ਕਿਹਾ ਜਾਂਦਾ ਵੀ ਨੌਕਰੀ ਛੱਡ ਦਿਓ, ਤੁਸੀਂ ਘਰੇ ਚਲੇ ਜਾਓ। ਆਹ ਹਾਲਾਤਾਂ ਦੇ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ ਜੀ। ਸਾਡੇ ਬੱਚੇ ਸਾਨੂੰ ਪੁੱਛਦੇ ਨੇ ਵੀ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਪਾਪਾ ਤੁਹਾਡੀ ਤਨਖਾਹ ਅੱਜ ਵੀ ਪੰਦਰਾਂ ਹਜ਼ਾਰ ਹੀ ਆ? ਸਾਰਿਆਂ ਦੇ ਸਾਰੇ ਮੈਰਿਡ ਨੇ, ਸਾਰੇ ਜਿੰਨੇ ਵੀ ਲੜਕੇ ਲੜਕੀਆਂ ਨੇ ਜੀ। ਸੋ ਸਾਡੇ ਹਾਲਾਤ ਬਹੁਤ ਮਾੜੇ ਨੇ ਜੀ, ਪਰਿਵਾਰਕ ਹਾਲਾਤ ਬਹੁਤ ਮਾੜੇ ਨੇ। ਇਹ ਸਰਕਾਰ ਦੇ ਵਿੱਚ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਜਿਹੜੇ ਜਦੋਂ ਸਰਵਿਸ ਮਿਲੀ ਸੀ ਉਦੋਂ ਠੇਕੇ ਤੇ ਰੱਖਣ ਦਾ ਕੋਈ ਸਿਸਟਮ ਸੀ ਜਾਂ ਮਤਲਬ ਸਰਕਾਰ ਵੱਲੋਂ ਕੋਈ ਸੈਲਰੀ ਵਗੈਰਾ ਦਾ?
ਸ- ਜੀ ਸਰ, ਠੀਕ। ਬਿਲਕੁਲ ਸਰ, ਇਹ ਸਾਡੀ ਨਾ ਕੇਂਦਰ ਗਵਰਨਮੈਂਟ ਦੀ ਸਕੀਮ ਸੀ ਜੀ। ਸਾਡਾ ਡਿਪਾਰਟਮੈਂਟ ਟੈਕਨੀਕਲ ਐਜੂਕੇਸ਼ਨ ਨੇ ਜੋ ਗਾਈਡਲਾਈਨਸ ਜਾਰੀ ਕੀਤੀਆਂ ਜੀ ਇੰਸਟੀਚਿਊਟ ਮੈਨੇਜਮੈਂਟ ਕਮੇਟੀ ਨੂੰ, ਉਹ ਕਮੇਟੀ ਦੇ ਬਿਹਾਫ ਤੇ ਸਾਡੀ ਭਰਤੀ ਗਈ ਜੀ। ਸਾਡੀ ਭਰਤੀ ਪੂਰੇ ਪਾਰਦਰਸ਼ੀ ਤਰੀਕੇ ਨਾਲ ਹੋਈ ਹੈ ਜੀ। ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਗਏ ਨੇ, ਟੈਸਟ ਲਿੱਤੇ ਗਏ ਨੇ, ਬਕਾਇਦਾ ਮੈਰਿਟ ਬਣੀ ਹੈ ਜੀ। ਯੋਗਤਾਵਾਂ ਸਾਰੇ ਬੰਦੇ, ਕੋਈ ਐਮਟੈਕ, ਕੋਈ ਬੀਟੈਕ ਆ ਜੀ। ਐਮਟੈਕ ਬੀਟੈਕ ਕਰਕੇ ਵੀ ਸਰ ਸਾਨੂੰ ਸੜਕਾਂ ਤੇ ਰੋਲਣਾ ਪੈ ਰਿਹਾ ਜੀ। ਅੱਜ ਹਾਲਾਤ ਸਾਡੇ ਇਹ ਬਣੇ ਪਏ ਨੇ। ਜੋ ਅਸੀਂ ਬੱਚਿਆਂ ਨੂੰ ਤਕਨੀਕੀ ਸਿੱਖਿਆ ਟ੍ਰੇਨਿੰਗ ਦਿੰਦੇ ਆ ਜੀ, ਸਾਡੇ ਪੜ੍ਹਾਏ ਹੋਏ ਬੱਚੇ ਸਾਡੇ ਨਾਲੋਂ ਤਿੰਨ ਤਿੰਨ ਗੁਣਾ ਸੈਲਰੀਆਂ ਲੈ ਰਹੇ ਨੇ ਮਾਰਕੀਟ ਦੇ ਵਿੱਚ। ਪਰ ਜਿਹੜੇ ਉਹਨਾਂ ਦੇ ਟੀਚਰ ਨੇ ਜੀ, ਜਿਹੜੇ ਅਸੀਂ ਲੋਕਾਂ ਦਾ ਭਵਿੱਖ ਬਣਾ ਰਹੇ ਹਾਂ ਬੱਚਿਆਂ ਦਾ, ਉਹਨਾਂ ਜੀ ਮੈਂ ਗੱਲ।
ਇਹ ਬਾਦਲ ਗਵਰਨਮੈਂਟ ਵੇਲੇ ਜੀ ਬਾਦਲ ਪਿੰਡ ਦੇ ਵਿੱਚ ਜੀ ਇੱਕ ਸੁਸਾਇਟੀ ਸੀ, ਉਸ ਸੁਸਾਇਟੀ ਦੇ ਵਿੱਚ ਇੱਕੀ ਬੰਦੇ ਨੌਕਰੀ ਤੇ ਰੱਖੇ ਗਏ ਸੀ ਜੀ। ਇਹ ਆਮ ਆਦਮੀ ਪਾਰਟੀ ਨੇ ਜੀ ਸ- ਅਸੀਂ ਟੋਟਲ ਸੱਤ ਸੌ ਮੁਲਾਜ਼ਮਾਂ ਦੀ ਸੱਤ ਸੌ ਬੰਦਿਆਂ ਨੂੰ ਛੱਡ ਕੇ ਇੱਕੀ ਬੰਦੇ ਪੱਕੇ ਕਰ ਦਿੱਤੇ ਗਏ ਜੀ, ਉਹਨਾਂ ਨੂੰ ਬੇਸਿਕ ਸੈਲਰੀ ਦੇਤੀ। ਸਰ, ਸਾਨੂੰ ਇਹ ਕਹਾਣੀ ਸਮਝ ਨਹੀਂ ਆ ਰਹੀ ਵੀ ਇੱਕੀ ਬੰਦਿਆਂ ਦੀ ਕੀ ਕਹਾਣੀ ਹੈ ਜੀ। ਸਿਰਫ ਸੱਤ ਸੌ ਦੇ ਵਿੱਚੋਂ ਇੱਕੀ ਬੰਦੇ ਹੀ ਕਿਉਂ ਦਿਖੇ ਤੁਹਾਨੂੰ? ਸੱਤ ਸੌ ਬੰਦਾ ਕਿਉਂ ਨਹੀਂ ਦਿਖਿਆ ਹੈਗਾ ਪੰਜਾਬ ਦੇ ਵਿੱਚ? ਜੇ ਇਹਨਾਂ ਨੂੰ ਤੁਸੀਂ ਬੇਸਿਕ ਸੈਲਰੀ ਦੇ ਸਕਦੇ ਹੋ, ਇਹਨਾਂ ਨੂੰ ਰੈਗੂਲਰ ਕਰ ਸਕਦੇ ਹੋ ਅਠਵੰਜਾ ਸਾਲ ਦੀ ਉਮਰ ਤੱਕ, ਤਾਂ ਅਸੀਂ ਤੁਹਾਡਾ ਕੀ ਮਾੜਾ ਕਰਤਾ? ਸਾਡੀਆਂ ਯੋਗਤਾਵਾਂ ਦੇ ਵਿੱਚ ਕੀ ਫਰਕ ਹੈ ਜਿਹਾ ਜਿਹੜਾ ਕੋਈ ਇਹਨਾਂ ਦੇ ਵਿੱਚ ਕੋਈ ਵੱਖਰਾ ਸੀ? ਸੋ ਇਹ ਵੀ ਇੱਕ ਸਵਾਲੀਆ ਚਿੰਨ੍ਹ ਆ ਜੀ ਵੀ ਤੁਹਾਨੂੰ ਸੱਤ ਸੌ ਬੰਦਿਆਂ ਚੋਂ ਇੱਕੀ ਬੰਦੇ ਕਿਉਂ ਦਿਖੇ? ਇੱਕ ਇਹ ਬੇਨਤੀ ਹੈ ਜੀ। ਤੇ ਦੂਸਰੀ ਗੱਲ ਆ ਸਰ, ਬਾਦਲ ਗਵਰਨਮੈਂਟ ਦੇ ਵਿੱਚ ਸਤਾਰਾਂ ਦਸੰਬਰ ਦੋ ਹਜ਼ਾਰ ਗਿਆਰਾਂ ਨੂੰ ਫੈਸਲਾ ਹੋਇਆ ਸੀ ਤਕਨੀਕੀ ਸਿੱਖਿਆ ਵਿਭਾਗ ਦੇ ਵਿੱਚ ਵੀ ਜਿਹੜੇ ਮੁਲਾਜ਼ਮਾਂ ਨੂੰ ਕੋਈ ਗੈਸਟ ਫੈਕਲਟੀ ਚੱਲਦੀ ਆਉਂਦੀ ਆ, ਉਹਨਾਂ ਨੂੰ ਪੰਜ ਸਾਲ ਹੋ ਗਏ, ਉਹਨਾਂ ਨੂੰ ਮਹਿਕਮੇ 'ਚ ਲੈ ਲਿਆ ਜਾਵੇ। ਸਰ, ਸਾਨੂੰ ਤਾਂ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ, ਸਾਨੂੰ ਮਹਿਕਮੇ 'ਚ ਕਿਉਂ ਨਹੀਂ ਲੈ ਰਹੇ? ਇੱਕ ਪਾਸੇ ਤੁਸੀਂ ਬਾਦਲ ਸਰਕਾਰ ਦੇ ਫੈਸਲੇ ਨੂੰ ਲਾਗੂ ਕਰ ਰਹੇ ਹੋ, ਦੂਜੇ ਪਾਸੇ ਉਹਨੂੰ ਡਿਨਾਈ ਕਰ ਰਹੇ ਹੋ। ਇਹ ਦੋਗਲੀ ਨੀਤੀ ਕਿਉਂ ਖੇਡੀ ਜਾ ਰਹੀ ਹੈ ਜੀ? ਅਸੀਂ ਪੰਜਾਬ ਸਰਕਾਰ ਨੂੰ ਇਹ ਸਵਾਲ ਕਰਨਾ ਚਾਹੁੰਦੇ ਹਾਂ ਤੁਹਾਡੇ ਜ਼ਰੀਏ। ਸੱਤ ਸੌ ਬੰਦੇ ਨਾਲ ਦੇਖੋ, ਮੰਨ ਕੇ ਚੱਲੋ ਵੀ ਚੌਦਾਂ ਹਜ਼ਾਰ ਜਿਹੜਾ ਬੱਚਾ ਯੂਥ ਆ ਪੰਜਾਬ ਦਾ, ਉਹ ਸ- ਇੱਕ ਸਾਲ ਬਾਅਦ ਸਾਡੇ ਕੋਲੋਂ ਪਾਸ ਹੋ ਕੇ ਜਾ- ਪਾਸ ਹੋ ਕੇ ਜਾਂਦਾ। ਸਾਡੇ ਕੋਲੇ ਸਾਡੇ ਪਰਿਵਾਰ ਵੀ ਨੇ ਜੀ, ਸਾਡਾ ਫਰੈਂਡ ਸਰਕਲ ਵੀ ਆ। ਜੇ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਤਾਂ ਫਿਰ ਅਸੀਂ ਵੀ ਆਪਦੀ ਆਈ ਤੇ ਆ ਜਾਵਾਂਗੇ। ਡੇਢ ਸਾਲ ਰਹਿ ਗਿਆ ਜੀ ਸਰਕਾਰ ਦਾ, ਫਿਰ ਸਰਕਾਰ ਨੂੰ ਪਾਸੇ ਕਰਨ ਦਾ ਅਸੀਂ ਦਮ ਰੱਖਦੇ ਹਾਂ।